ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਵੀ ਸਵਾਗਤ ਹੈ। ਸਾਥੀਓ, ਤੁਸੀਂ ਦੇਖ ਰਹੇ ਹੋ AAYEENA TV ਔਰ ਮੈਂ ਹਾਂ ਹਰੀਸ਼ ਭੰਡਾਰੀ। ਦੱਸ ਦਈਏ ਕਿ ਜਲੰਧਰ ਸਲੂਟ ਪੰਜਾਬੀਅਤ ਸੁਸਾਇਟੀ ਵੱਲੋਂ ਛੇ ਮਹੀਨੇ ਦੇ ਕੋਰਸ ਪੂਰਾ ਕਰਨ ਵਾਲੇ ਵਿਦਿਆਰਥੀਆਂ ਲਈ ਸਰਟੀਫਿਕੇਟ ਵੰਡ ਸਮਾਰੋਹ ਕਰਵਾਇਆ ਗਿਆ। ਇਹ ਸਮਾਰੋਹ ਬੰਬੀਆਂ ਵਾਲੀ ਨੇੜੇ ਗੌਰਮੈਂਟ ਸਕੂਲ ਕੁੱਕੜ ਪਿੰਡ ਵਿਖੇ ਕਰਵਾਇਆ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਇਹ ਖਾਸ ਰਿਪੋਰਟ। ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ YouTube ਚੈਨਲ AAYEENA TV ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਕਰੋ ਲਾਈਕ।
ਜੋ ਸਾਡੇ ਪਿੰਡਾਂ ਦੀਆਂ ਵਹੁਟੀਆਂ, ਸਾਡੇ ਪਿੰਡਾਂ ਦੀਆਂ ਕੁੜੀਆਂ, ਸਾਡੇ ਪਿੰਡਾਂ ਦੇ ਈਵਨ ਲੜਕੇ। ਸਲੂਟ ਪੰਜਾਬੀ ਸੁਸਾਇਟੀ ਤੋਂ ਮੰਜੂ ਕ੍ਰਿਸਟੋਫਰ ਤੇ ਮੇਰੇ ਹਸਬੰਡ ਮਿਸਟਰ ਵਿਨੋਦ ਕੁਮਾਰ ਜੀ, ਅਸੀਂ ਦੋਨਾਂ ਨੇ ਰਲ ਕੇ ਪੰਜਾਬ ਅ, ਆਪਣੇ ਪਿੰਡ ਪਿੰਡ ਬੰਬੀਆਂਵਾਲ, ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਹੈਗੇ ਆ ਮੁਖਤਿਆਰ ਸਿੰਘ ਜੀ, ਉਹਨਾਂ ਦੇ ਯੋਗਦਾਨ ਦੇ ਨਾਲ ਅੱਜ ਇੱਥੇ ਮੁਕੰਮਲ ਹੋਇਆ ਇਹ ਪ੍ਰੋਗਰਾਮ। ਕੰਪਿਊਟਰ ਦੇ ਬੱਚਿਆਂ ਨੂੰ ਮਿਸਟਰ ਅਮਿਤ ਕੁਮਾਰ ਟੀਚਰ ਸੀ ਐਜ਼ ਐਂਡ ਆਪਣੇ ਸਿਲਾਈ ਦੇ ਵਾਸਤੇ ਮਿਸਟਰ ਫਰਹਾਨ ਸੀਗੇ, ਜੋ ਰੋਜ਼ ਦੇ ਬੇਸਿਸ 'ਤੇ ਇੱਥੇ ਆ ਰਹੇ ਸੀ। ਸ਼ਨੀਵਾਰ ਐਤਵਾਰ ਨੂੰ ਛੁੱਟੀ ਹੁੰਦੀ ਸੀ। ਤੇ ਅੱਜ ਛੇ ਮਹੀਨੇ ਕੰਪਲੀਟ ਹੋਣ ਤੋਂ ਬਾਅਦ ਇੱਕ ਮਹੀਨੇ ਦੀ ਰੈਸਟ ਦਿੱਤੀ ਗਈ ਸੀ ਬੱਚਿਆਂ ਨੂੰ, ਫਿਰ ਉਸ ਤੋਂ ਬਾਅਦ ਉਹਨਾਂ ਦੇ ਪੇਪਰ ਹੋਏ ਤੇ ਜਿਹੜੇ ਬੱਚੇ ਕਾਮਯਾਬ ਹੋਏ ਆ, ਜਿਹੜੇ ਬੱਚਿਆਂ ਨੇ ਵਧੀਆ ਪੇਪਰ ਦਿੱਤਾ, ਉਹਨਾਂ ਬੱਚਿਆਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਗਿਆ ਹੈ। ਤੇ ਕਾਫੀ ਪਿੰਡਾਂ ਦੇ ਸਰਪੰਚ ਸਾਹਿਬ ਆਏ ਹੋਏ ਸੀ, ਉਹਨਾਂ ਨੂੰ ਵੀ ਆਪਾਂ ਸਨਮਾਨਿਤ ਕੀਤਾ ਉਹਨਾਂ ਨਾਲ, ਤਾਂ ਕਿ ਜੋ ਸਲੂਟ ਪੰਜਾਬੀ ਦੀ ਆਵਾਜ਼ ਹੈ ਉਹ ਗਾਂਹ ਤੱਕ ਜਾ ਸਕੇ, ਤਾਂ ਕਿ ਹਰ ਇੱਕ ਪਿੰਡ ਵਿੱਚ ਰੋਜ਼ਗਾਰ ਦਾ ਇੱਕ ਨਵਾਂ ਇੱਕ ਆਪਸ਼ਨ ਮਿਲ ਸਕੇ, ਤਾਂ ਕਿ ਇਹ ਨਾ ਹੋਵੇ ਕਿ ਸਾਡੇ ਪਿੰਡਾਂ ਦੇ ਬੱਚੇ ਕਿਸੇ ਵੀ ਪੱਖੋਂ ਪਿੱਛੋਂ ਰਹਿ ਸਕਣ।
ਟੋਟਲ ਕਿੰਨੇ ਕੁ ਬੱਚੇ ਸੀ?
ਜਿਹੜੇ ਟੋਟਲ ਸਾਡੇ ਨਾਲ ਪੜ੍ਹਾਈ ਕੀਤੀ ਬੱਚਿਆਂ ਨੇ, ਕੰਪਿਊਟਰ ਦੇ ਵਿੱਚ ਅਰਾਊਂਡ ਸੈਵਨਟੀ ਬੱਚੇ ਸੀਗੇ ਤੇ ਟੀਚਿੰਗ ਦੇ ਵਿੱਚ, ਸਿਲਾਈ ਦੇ ਵਿੱਚ ਕੁੜੀਆਂ ਸੀਗੀਆਂ ਅਰਾਊਂਡ ਫਿਫਟੀ ਦੇ ਆਸ-ਪਾਸ, ਤੇ ਜਿਨ੍ਹਾਂ ਵਿੱਚੋਂ ਬੱਚੇ ਨਿਖਰ ਕੇ ਆਏ ਆ ਉਹ ਅਰਾਊਂਡ, ਜੇ ਮੈਂ ਕੰਪਿਊਟਰ ਦੀ ਗੱਲ ਕਰਾਂ ਤਾਂ ਪੱਚੀ ਕੁ ਬੱਚਿਆਂ ਦੇ ਆਸ-ਪਾਸ ਹੈਗੇ ਜਿਨ੍ਹਾਂ ਨੇ ਵਧੀਆ ਰਿਜ਼ਲਟ ਪਰਫੋਰਮ ਕੀਤਾ ਹੈ, ਤੇ ਸਿਲਾਈ ਤੇ ਕਢਾਈ ਦੇ ਵਿੱਚੋਂ ਅਠਾਰਾਂ ਕੁੜੀਆਂ।
ਇਕੱਲੇ ਇਹ ਵਾਲੇ ਪਿੰਡ 'ਚ ਹੀ ਕਰਦੇ ਕਿ ਤੁਸੀਂ ਹੋਰ ਕਿਤੇ ਵੀ ਜਾ ਰਹੇ ਹੋ?
ਨਹੀਂ, ਹੁਣ ਇਸ ਵੇਲੇ ਬੰਬੀਆਂ ਪ- ਪਿੰਡ ਸੀਗਾ ਤੇ ਕੁੱਕੜ ਪਿੰਡ ਸੀਗਾ ਜਿੱਥੇ ਇਹ ਪ੍ਰੋਗਰਾਮ ਕੀਤਾ ਗਿਆ ਹੈ। ਤੇ ਹੁਣ ਜਿਹੜੇ ਆਦੇ ਸਰਪੰਚ ਆਏ ਸੀ, ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦੇ ਲਾਗਲੇ ਪਿੰਡਾਂ ਵਿੱਚ ਵੀ ਕੰਮ ਕਰਨ ਵਾਸਤੇ ਜਾ ਰਹੇ ਹਾਂ।
ਨਹੀਂ, ਸੈਂਟਰ ਕਿਹੜੇ ਕੌਣ ਖੋਲ੍ਹਿਆ ਜਿੱਥੇ ਸਿਲਾਈ ਸਿਖਾ ਰਹੇ ਹੋ ਤੁਸੀਂ?
ਹਜੇ ਇਸ ਵੇਲੇ ਆਪਾਂ ਦੋ ਪਿੰਡਾਂ 'ਚ ਕਰ ਰਹੇ ਹਾਂ ਇੱਧਰ ਦੁਆਬੇ ਵਿੱਚ।
ਇਸ ਤੋਂ ਬਾਅਦ ਅੱਗੋਂ ਹੋਰ ਪਿੰਡਾਂ 'ਚ ਵੀ ਕੀਤਾ ਜਾਏਗਾ?
ਹਾਂਜੀ ਹਾਂਜੀ, ਚੇਨ ਬਣ ਰਹੀ ਹੈ।
ਜਿਸ ਤਰ੍ਹਾਂ ਦੇ ਉਪਰਾਲੇ ਤੁਸੀਂ ਕਰ ਰਹੇ ਹੋ, ਹੋਰ ਪਿੰਡਾਂ ਨੂੰ ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਹੈ ਕਿ ਜੇਕਰ ਤੁਹਾਡੇ ਪਿੰਡਾਂ ਦੇ ਵੀ ਸਰਪੰਚ ਸਾਡੇ ਮੁਖਤਿਆਰ ਸਰ ਵਾਂਗੂ ਸਾਡੀ ਸਪੋਰਟ ਕਰਨਗੇ ਤਾਂ ਸ਼ਾਇਦ ਅਸੀਂ ਪਿੰਡਾਂ ਦਾ ਮਾਹੌਲ ਚੇਂਜ ਕਰ ਸਕੀਏ। ਇੱਕ ਉਹ ਡੁੱਬ ਜਿਹੜੇ ਪਿੰਡ ਅੱਜ ਨਸ਼ਿਆਂ ਵੱਲ ਜਾ ਰਹੇ ਆ, ਸ਼ਾਇਦ ਉਹਨਾਂ ਪਿੰਡਾਂ ਨੂੰ ਅਸੀਂ ਬਾਹਰ ਕੱਢ ਕੇ ਲਿਆ ਸਕੀਏ। ਉਸ ਉਸ ਵਾਸਤੇ ਸਾਨੂੰ ਸਰਪੰਚਾਂ ਦੀ ਸਪੋਰਟ ਚਾਹੀਦੀ ਹੁਣ।
ਪਿੰਡ ਬੰਬੇਵਾਲ ਸਰਪੰਚ, ਤੇ ਅੱਜ ਜਿਹੜਾ ਸਾਡੇ ਪਿੰਡ ਪ੍ਰੋਗਰਾਮ ਹੈ ਸਲੂਟ ਪੰਜਾਬੀਅਤ ਸੁਸਾਇਟੀ ਦਾ, ਮੰਜੂ ਮੈਡਮ, ਇਹਨਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਪ੍ਰੋਗਰਾਮ ਹੋਇਆ। ਮੇਰਾ ਪਿੰਡ ਅੱਧਾ ਤਾਂ ਤਕਰੀਬਨ ਆਇਆ ਹੀ ਆ, ਗਰਮੀ ਦਾ ਮੌਸਮ ਸੀ ਤੇ ਫਿਰ ਵੀ ਸਾਡਾ ਪ੍ਰੋਗਰਾਮ ਬਹੁਤ ਵਧੀਆ ਹੋਇਆ। ਇਹਨਾਂ ਦੇ ਅਸੀਂ ਸਟਾਰਟਿੰਗ ਦੇ ਵਿੱਚ ਹੀ ਸਾਡਾ ਜਿਹੜਾ ਕੰਮ ਸਟਾਰਟ ਕੀਤਾ ਮੰਜੂ ਮੈਡਮ ਨੇ ਕਰਵਾਇਆ ਜੀ। ਸਾਡੇ ਕੋਲ ਕੋਈ ਜਗ੍ਹਾ ਨਹੀਂ ਸੀ ਤੇ ਇਹਨਾਂ ਨੇ ਸਾਨੂੰ ਫੋਰਸ ਕੀਤਾ ਤੇ ਅਸੀਂ ਆਪਣੀ ਸਰਾਂ ਬਾਬਾ ਡਾਕਟਰ ਅੰਬੇਦਕਰ ਜੀ ਦੀ ਅਸੀਂ ਤਿਆਰ ਕੀਤੀ, ਇਹਨਾਂ ਨੂੰ ਦਿੱਤੀ। ਉਸ ਤੋਂ ਨਾਲ ਹੀ ਸਾਨੂੰ ਇੱਦਾਂ ਲੱਗਿਆ ਵੀ ਆਹ ਵੀ ਸਾਫ਼ ਕਰ ਲਈਏ, ਆਹ ਵੀ ਕਰ ਲਈਏ, ਤਾਂ ਉਹਨਾਂ ਦੇ ਕਰਕੇ ਸਾਡਾ ਕੰਮ ਵੀ ਸਟਾਰਟ ਹੋ ਗਿਆ। ਪਹਿਲਾਂ ਜਦੋਂ ਸਾਡੀ ਪੰਚਾਇਤ ਬਣੀ ਹੈ, ਉਹ ਪਹਿਲਾ ਕੰਮ ਸਾਡਾ ਮੰਜੂ ਮੈਡਮ ਜੀ ਨੇ ਹੀ ਬਣਵਾਇਆ। ਤਾਂ ਅੱਜ ਇਹਨਾਂ ਦਾ ਅਸੀਂ ਦਿਲੋਂ ਧੰਨਵਾਦੀ ਹਾਂ ਤੇ ਚਲੋ ਅੱਗੇ ਜੋ ਇਹਨਾਂ ਦੇ ਨਾਲ ਹੀ ਰਵਾਂਗੇ ਅੱਗੇ ਅੱਗੇ ਤੋਂ। ਆਪਣਾ ਨਵਾਂ ਵੀ ਇਹਨਾਂ ਨੇ ਹੁਣ ਸ਼ੁਰੂ, ਅਸੀਂ ਇਹਨਾਂ ਨੂੰ ਦੱਸਿਆ ਵੀ ਸਾਡਾ ਸਾਲ ਤੱਕ, ਦੋ ਸਾਲ ਤੱਕ ਤੁਸੀਂ ਇੱਥੇ ਰੱਖੋ, ਅਸੀਂ ਤੁਹਾਡਾ ਸਾਥ ਬਰਾਬਰ ਦੇਵਾਂਗੇ। ਧੰਨਵਾਦੀ ਹਾਂ ਮੈਡਮ ਜੀ।
ਸਭ ਤੋਂ ਪਹਿਲਾਂ ਤਾਂ ਮੈਂ thanks ਕਰਦਾ ਸਲੂਟ ਪੰਜਾਬੀ ਸੁਸਾਇਟੀ ਨੂੰ, ਮੰਜੂ ਮੈਡਮ ਨੂੰ। ਐਕਚੁਅਲੀ ਉਹ ਸਲੂਟ ਪੰਜਾਬ ਨੂੰ ਕਰ ਰਹੇ, ਪਰ ਮੈਂ ਸਲੂਟ ਉਹਨਾਂ ਨੂੰ ਕਰ ਰਿਹਾ ਕਿਉਂਕਿ ਉਹਨਾਂ ਦਾ ਇੱਕ ਉਪਰਾਲਾ ਜਿਹੜਾ ਬਹੁਤ ਹੀ ਅੱਛਾ ਇੱਕ ਇਨੀਸ਼ੀਏਟਿਵ ਆ। ਮੈਂ ਬਹੁਤ ਪ੍ਰਾਊਡ ਫੀਲ ਕਰ ਰਿਹਾ ਉਹਨਾਂ ਦੇ ਨਾਲ ਜੁੜ ਕੇ ਕੰਮ ਕਰਨ ਦਾ ਕਰਨ ਦੇ ਲਈ। ਅਤੇ special thanks to Mister Mukhtiar Singh, ਜਿਹੜੇ ਸਾਡੇ ਸਰਪੰਚ ਨੇ, ਸਾਡੇ ਬੰਬੀਆਂਵਾਲ ਪਿੰਡ ਦੇ ਸਰਪੰਚ ਨੇ। ਉਹਨਾਂ ਨੇ ਬਹੁਤ ਹੀ ਅੱਛਾ ਇਨੀਸ਼ੀਏਟਿਵ ਲਿਆ। ਉਹ ਹਰੇਕ ਕੰਮ ਦੇ ਵਿੱਚ, ਸਪੋਰਟਸ ਫੀਲਡ ਦੇ ਵਿੱਚ ਜਾਂ ਜੋ ਵੀ ਪਿੰਡ ਦੇ ਮਸਲੇ ਹੈਗੇ ਆ, ਉਹਨਾਂ ਦੇ ਵਿੱਚ ਅੱਗੇ ਆ ਕੇ ਆਪਣਾ ਯੋਗਦਾਨ ਪਾ ਰਹੇ ਆ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦੀ ਹਾਂ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਗਰ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਹਾਂ ਅਗਰ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਤੇ ਸਾਨੂੰ ਡਿਮਾਂਡ ਐਂਡ ਸਪਲਾਈ 'ਤੇ ਕੰਮ ਕਰਨਾ ਪੈਣਾ। ਜਿਹੜੀ ਸਪਲਾਈ ਹੋ ਰਹੀ ਆ, ਉਹ ਪ੍ਰੋਬਲਮ ਨਹੀਂ ਹੈਗੀ, ਡਿਮਾਂਡ ਪ੍ਰੋਬਲਮ ਆ ਸਾਨੂੰ। ਮੈਂ ਇੱਕ ਇਨੀਸ਼ੀਏਟਿਵ ਲੈ ਰਿਹਾ ਆਪਣੇ ਪਿੰਡ ਦੇ ਬੱਚਿਆਂ ਨੂੰ ਫ੍ਰੀ 'ਚ ਪੜ੍ਹਾਉਣ ਦਾ। ਇਹਨਾਂ ਨੂੰ ਐਜੂਕੇਟ ਐਜੂਕੇਸ਼ਨ ਦੀ ਲੋੜ ਆ। ਅਗਰ ਅਸੀਂ ਹਰੇਕ ਬੱਚੇ ਨੂੰ ਸ਼ੁਰੂ ਤੋਂ, ਜਦੋਂ ਪਨੀਰੀ ਆਪਾਂ ਕਹਿੰਦੇ ਲਾਉ ਲੱਗਦੀ ਆ, ਮਤਲਬ ਛੋਟਾ ਬੱਚਾ ਹੁੰਦਾ ਆ, ਅਗਰ ਅਸੀਂ ਉਸ ਲੈਵਲ 'ਤੇ ਕੰਮ ਕਰਨਾ ਸ਼ੁਰੂ ਕਰ ਦਈਏ, ਉਹਨੂੰ ਸ਼ੁਰੂ ਤੋਂ ਗਾਈਡ ਕਰਨਾ ਸ਼ੁਰੂ ਕਰ ਦਈਏ, ਤਾਂ ਉਹ ਆਪਣੇ ਆਪ ਨਸ਼ਿਆਂ ਤੋਂ ਤਾਂ ਬਹੁਤ ਦੂਰ ਹੋ ਜਾਏਗਾ, ਨਾਲ ਦੀ ਨਾਲ ਬਹੁਤ ਤਰੱਕੀ ਵੀ ਕਰੇਗਾ। ਛੋਟੇ ਛੋਟੇ ਬੱਚੇ ਬਹੁਤ ਟੈਲੈਂਟਡ ਨੇ। ਤੁਸੀਂ ਅੱਜ ਦੇ ਪ੍ਰੋਗਰਾਮ 'ਚ ਦੇਖ ਹੀ ਲਿਆ ਕਿ ਕਿੰਨਾ ਟੈਲੈਂਟ ਭਰਿਆ ਹੈ ਪਿੰਡਾਂ 'ਚ। ਇੱਕ ਗਲੋਬਲਾਈਜ਼ਡ ਇੱਕ ਗਲੋਬਲਾਈਜ਼ਡ ਵਿਲੇਜ ਦੀ ਤਰ੍ਹਾਂ ਸਾਰਾ ਕੁਝ ਹੋ ਰਿਹਾ।
ਮੰਜੂ ਮੈਡਮ ਬਹੁਤ ਮਿਹਨਤ ਕਰਦੇ।
ਸਾਰੇ ਬੱਚਿਆਂ ਨੇ ਬਹੁਤ ਅੱਛਾ ਆਪਣਾ ਟੈਲੈਂਟ ਜਿਹੜਾ ਉਹ ਸ਼ੋਅ ਕੀਤਾ ਇੱਥੇ। ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ।
ਤੁਸੀਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਜਿਸ ਤਰ੍ਹਾਂ ਦੇ ਪ੍ਰੋਗਰਾਮ ਇਹ ਕਰਾਉਂਦੇ ਆ, ਸਰਕਾਰ ਨੂੰ ਕਰਾਉਣੇ ਚਾਹੀਦੇ ਆ?
ਸਰਕਾਰ ਨੂੰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਲੜਾਈ, ਕਿਸੇ ਨਾਲ ਲੜਨਾ ਇਹਦਾ ਹੱਲ ਨਹੀਂ ਹੈਗਾ। ਨਸ਼ਿਆਂ ਦੇ ਵਿਰੁੱਧ ਲੜਨਾ ਇਹਦਾ ਹੱਲ ਨਹੀਂ ਹੈਗਾ। ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨਾ ਇਹਦਾ ਹੱਲ ਹੈਗਾ। ਕਿਉਂਕਿ ਦੇਖੋ, ਜਦੋਂ ਅਸੀਂ ਕਿਸੇ ਛੋਟੇ ਬੱਚੇ ਨੂੰ ਗਾਈਡ ਕਰਦੇ ਹਾਂ ਤੇ ਉਹ ਉਹਦੇ ਲਈ ਅਗਲੇ ਜਿਹੜੇ ਜਵਾਨੀ 'ਚ ਉਹਦੇ ਕੰਮ ਆਉਂਦਾ। ਅਗਰ ਕਹਿੰਦੇ ਹੁੰਦੇ, ਬਜ਼ੁਰਗਾਂ ਦਾ ਚੰਡਿਆ ਜਿਹੜਾ ਬੱਚਾ ਹੁੰਦਾ ਉਹ ਖਤਾ ਨਹੀਂ ਖਾਂਦਾ, ਹੈ ਨਾ? ਮੈਂ ਆਪਣੀ ਐਗਜ਼ਾਮਪਲ ਲਵਾਂ ਤਾਂ ਮੈਂ ਤਾਂ ਚਾਹ ਵੀ ਨਹੀਂ ਪੀਂਦਾ, ਕਿਉਂਕਿ ਸਾਨੂੰ ਇੱਦਾਂ ਦੀ ਗਾਈਡੈਂਸ ਮਿਲੀ ਹੈ ਕਿ ਚਾਹ ਵੀ ਇੱਕ ਜ਼ਹਿਰ ਆ, ਨਸ਼ੇ ਤਾਂ ਬਹੁਤ ਦੂਰ ਦੀ ਗੱਲ ਆ। ਇੱਦਾਂ ਹੀ ਜਿਹੜੇ ਮੇਰੇ ਬੱਚੇ ਆ, ਜਿਹੜਾ ਹੁਣ ਦਾ ਫਸਟ ਬੈਚ ਗਿਆ ਮੇਰਾ ਕੰਪਿਊਟਰਸ ਦਾ, ਇਹਨਾਂ ਨੂੰ ਵੀ ਮੈਂ ਇਕੱਲਾ ਕੰਪਿਊਟਰ ਨਹੀਂ ਸਿਖਾਇਆ। ਇਹਨਾਂ ਨੂੰ ਮੈਂ ਬਹੁਤ ਸਾਰੇ, ਮੈਂ ਨਹੀਂ ਕਹਿੰਦਾ ਮੈਂ ਬਹੁਤ ਐਥੀਕਲ ਹਾਂ, ਬਟ ਮੈਂ ਕੋਸ਼ਿਸ਼ ਕੀਤੀ ਆ ਕਿ ਇਹਨਾਂ ਨੂੰ ਐਥੀਕਲੀ ਸਟਰੋਂਗ ਕਰਾਂ। ਕਿਉਂ?